ਤੁਸੀਂ ਦੇਖ ਰਹੇ ਹੋ Time News Punjab, ਮੈਂ ਹਾਂ ਬਲਵਿੰਦਰ ਸਿੰਘ ਰੱਤੇਵਾਲੀਆ। ਅੱਜ ਗੁਰੂ ਹਰਸਹਾਏ ਤੋਂ ਫਰੀਦਕੋਟ ਰੋਡ ਦੇ ਉੱਪਰ ਵੱਡਾ ਵਾਪਰਿਆ ਹਾਦਸਾ, ਸਵਾਰੀਆਂ ਵਾਲ-ਵਾਲ ਬਚੀਆਂ। ਗੱਠਾਂ ਵਾਲੇ ਟਰੈਕਟਰ ਦੇ ਨਾਲ ਪੰਜਾਬ ਰੋਡਵੇਜ ਦੀ ਬੱਸ ਜਿਹੜੀ ਉਹ ਜਾ ਟਕਰਾਈ, PRTC ਦੀ ਬੱਸ ਜਿਹੜੀ ਜਾ ਟਕਰਾਈ। ਇਹ ਹਾਦਸਾ ਪਿੰਡ ਦੀਪ ਸਿੰਘ ਵਾਲੇ ਦੇ ਕੋਲ ਵਾਪਰਿਆ। ਦੁਰਘਟਨਾ ਬੜੀ ਭਿਆਨਕ ਸੀ, ਲੇਕਿਨ ਸਵਾਰੀਆਂ ਦੇ ਹਲਕੀਆਂ ਫੁਲਕੀਆਂ ਸੱਟਾਂ ਆਈਆਂ। ਹੁਣ ਦੇਖਣ ਵਾਲੀ ਇਹ ਗੱਲ ਹੋਵੇਗੀ, ਚਸ਼ਮਦੀਦ ਗਵਾਹਾਂ ਦੇ ਮੁਤਾਬਕ ਗਲਤੀ ਜਿਹੜੀ ਉਹ ਬੱਸ ਵਾਲੇ ਦੀ ਦੱਸੀ ਜਾ ਰਹੀ ਹੈ, ਬੱਸ ਵਾਲੇ ਦੀ ਗਲਤੀ ਦੱਸੀ ਜਾ ਰਹੀ ਹੈ। ਟਰਾਲਾ ਇੱਕ ਸਾਈਡ ਤੇ ਖੜੋਤਾ ਸੀ, ਕਹਿ ਰਹੇ ਆ ਕਿ ਖੜੋਤੇ ਟਰਾਲੇ ਦੇ ਵਿੱਚ ਜਾ ਕੇ ਬੱਸ ਵੱਜੀ ਹੈ ਜਿਹੜੀ। ਇਹ ਹਾਦਸਾ ਪਿੰਡ ਦੀਪ ਸਿੰਘ ਵਾਲੇ ਦੇ ਕੋਲ ਵਾਪਰਿਆ ਅੱਜ। ਜਿਨ੍ਹਾਂ ਦੇ ਕੋਈ ਰਿਸ਼ਤੇਦਾਰ ਸੀ, ਇਹ ਗੁਰੂ ਹਰਸਹਾਏ ਹਸਪੀਟਲ ਦੇ ਵਿੱਚ, ਸਿਵਲ ਹਸਪੀਟਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾ ਦਿੱਤਾ ਗਿਆ, ਜਿਹੜੇ ਕੋਈ ਮਾੜੇ ਮੋਟੇ ਫੱਟੜ ਹੋਏ ਸੀ। ਕੋਈ ਜ਼ਿਆਦਾ ਵੱਡਾ ਨੁਕਸਾਨ ਤਾਂ ਨਹੀਂ ਹੋਇਆ, ਲੇਕਿਨ ਹੋ ਸਕਦਾ ਸੀ ਵੱਡਾ ਨੁਕਸਾਨ। ਜਿਸ ਤਰ੍ਹਾਂ ਇਹ ਟੱਕਰ ਹੋਈ ਹੈ ਬੱਸ ਦੀ ਟਰਾਲੇ ਦੇ ਨਾਲ, ਟੱਕਰ ਦੇ ਕਾਰਨ ਇਹ ਦੇਖ ਸਕਦੇ ਹੋ ਤੁਸੀਂ ਕਿੱਥੋਂ ਤੱਕ ਸ਼ੀਸ਼ੇ ਵੀ ਖਿਲਰੇ ਹੋਏ ਆ ਬੱਸ ਦੇ, ਹੋਰ ਵੀ ਸਮਾਨ ਖਿਲਰਿਆ ਹੋਇਆ। ਬੱਸ ਦਾ ਜਿਹੜੀ ਇੱਕ ਸਾਈਡ ਆ ਬਿਲਕੁਲ ਉਹ ਥੱਲੇ ਜਾ ਕੇ ਡਿੱਗ ਪਈ। ਨੁਕਸਾਨ ਵੱਡਾ ਹੋਣੋਂ ਅੱਜ ਬਚਿਆ। ਜਿਸ ਤਰ੍ਹਾਂ ਹੀ ਹੋਣਗਾ, ਇੱਕ ਪਾਸੇ ਸਰਕਾਰ ਕਹਿੰਦੀ ਹੈ ਕਿ ਧੁੰਦਾਂ ਜਿਹੜੀਆਂ ਆ ਰਹੀਆਂ ਗਾ ਤੇ ਉਸ ਤੋਂ ਪਹਿਲਾਂ ਪਹਿਲਾਂ ਜਿਹੜੇ ਗੱਠਾਂ ਦਾ ਕੰਮ ਸੰਭਾਲਿਆ ਜਾਵੇ, ਝੋਨੇ ਵੱਢੇ ਜਾਣ ਧੁੰਦਾਂ ਤੋਂ ਪਹਿਲਾਂ ਪਹਿਲਾਂ, ਲੇਕਿਨ ਡਰਾਈਵਰ ਬੇਕਾਬੂ, ਧੁੰਦਾਂ ਤੋਂ ਬਿਨਾਂ ਹੀ ਬੇਕਾਬੂ ਹੋਏ ਪਏ ਆ। ਸਭ ਕੁਝ ਸਾਫ਼-ਸਾਫ਼ ਦਿਖਾਈ ਦੇ ਰਿਹਾ ਸੀ, ਫਿਰ ਵੀ ਬੱਸ ਦੇ ਡਰਾਈਵਰ ਨੇ ਰੋਕਣ ਦੀ ਨਹੀਂ ਕੀਤੀ ਕੋਸ਼ਿਸ਼। ਜੇ ਰੋਕ ਲੈਂਦਾ ਤਾਂ ਹਾਦਸਾ ਹੋਣੋਂ ਟਲ ਸਕਦਾ ਸੀ। 1 ਮਿੰਟ ਦੀ ਜਿਹੜੀ ਦੇਰੀ ਹੈ ਉਹ ਜਰਨਾ ਬਰਦਾਸ਼ਤ ਨਹੀਂ ਕਰਦੇ, ਲੇਕਿਨ ਵੱਡਾ ਹਾਦਸਾ।